ਉਹਨਾਂ ਤੇ FIR ਦਰਜ ਕੀਤੀ ਜਾਂਦੀ ਹੈ। ਹੁਣੇ ਆਪਾਂ ਨੂੰ ਕਾਪੀ ਦੇਣਗੇ ਉਸ ਚੀਜ਼ ਦੀ, ਤੇ ਜਿਹੜੇ ਮੁਲਾਜ਼ਮਾਂ ਨੇ ਕੁਤਾਹੀ ਵਰਤੀ ਆ, ਉਹਨਾਂ ਤੇ ਵਿਭਾਗੀ ਕਾਰਵਾਈ ਹੋਊ। ਹੁਣ ਤੁਸੀਂ ਦੱਸੋ ਸੰਗਤ ਜੀ ਵੀ ਆਪਾਂ ਨੇ ਉਹਨਾਂ ਨੂੰ ਹਾਂ ਕਰਨੀ ਆ ਜਾਂ ਕੀ ਕਰਨਾ? ਆਪਣੀ ਮੰਗ ਇਹੀ ਸੀ।
ਜੇ ਕਾਨੂੰਨ ਆਪਣਾ ਸਹੀ ਕੰਮ
ਇੱਕ ਮਿੰਟ, ਇੱਕ ਮਿੰਟ, FIR ਦੀ ਕਾਪੀ ਲਾਓ ਜੀ।
ਕੰਮ ਲੰਘ ਗਿਆ ਜੀ।
ਨਾ, ਨਾ, ਪਰਚਾ ਹੋਇਆ।
ਪਰਚਾ ਦਰਜ ਹੋਇਆ ਜੀ।
ਔਰ ਇੱਕ ਗੱਲ ਹੋਰ ਵੀ ਹੈ, ਇੱਕ ਗੱਲ ਹੋਰ ਵੀ ਹੈ, ਇਹਦੇ ਵਿੱਚ ਕੋਈ ਵੀ ਗੱਲ ਨਹੀਂ ਕਰਦੇ ਕੱਲ੍ਹ ਨੂੰ, ਤੇ ਫੇਰ ਉਹ ਕਹਿੰਦੇ ਹੁੰਦੇ ਹੱਥ ਰਸਨ ਕਾਂਗ, ਇੱਥੇ ਹੀ ਫੇਰ ਆ ਕੇ ਬੈਠਾਂਗੇ, ਸਾਰਿਆਂ ਨੂੰ ਸੱਦਾਂਗੇ ਫਿਰ, ਹਨਾ? ਕਿਉਂਕਿ ਹੁਣ ਇਹਨਾਂ ਨੇ ਇਹ ਤਸੱਲੀਆਂ ਦਿੱਤੀਆਂ ਨੇ, ਇਹ ਸਾਰੀ ਗੱਲ।
ਮੁਲਾਜ਼ਮਾਂ ਨੂੰ ਨਾ, ਨਹੀਂ, ਨਹੀਂ, ਜਿਹੜੇ ਮੁਲਾਜ਼ਮਾਂ ਨੂੰ
ਹਾਂਜੀ, ਹਾਂਜੀ।
ਲਾਈਨ ਹਾਜ਼ਰ ਕਰਿਆ ਜਾਵੇ।
ਨਹੀਂ, ਉਹ
ਬਾਈ ਜੀ, ਬਾਈ ਜੀ, ਉਹ ਵਿਭਾਗੀ ਕਾਰਵਾਈ ਹੁੰਦੀ ਹੈ।
ਉਹੀ ਹੈ ਜੀ, ਉਹੀ ਹੈ ਜੀ।
ਜਦੋਂ ਇਹ ਗੱਲ ਜੋ ਅਸੀਂ ਕਹੀ ਹੈ, ਇਹ ਗੱਲ ਇੱਥੇ ਵੀ ਨਹੀਂ ਜਾਣੀ, SHO ਸਾਹਿਬ ਆ ਕੇ ਇਹ ਗੱਲ ਇੱਥੇ ਦੁਹਰਾਉਣਗੇ ਆਪਣੇ ਸਾਹਮਣੇ।
ਹਾਂ, ਸਾਹਮਣੇ ਦੁਹਰਾਓ।
ਇਹ ਕਹਿਤਾ, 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 ਉਹ ਆਪਦੇ ਸੀਨੀਅਰ ਆਫੀਸਰ।
FIR ਦੀ ਕਾਪੀ।
ਹਾਂਜੀ, ਉਹ ਤਾਂ ਲੈਣੀ ਲੈਣੀ ਹੈ।
ਉਹ ਲੈ ਲੈਣੀ।
ਉਹ ਤਾਂ ਲੈਣੀ ਲੈਣੀ ਹੈ, ਲੇਕਿਨ ਉਹ ਗੱਲ ਵੀ ਦੁਹਰਾਉਣਗੇ ਸਾਹਮਣੇ ਆ ਕੇ ਆ। ਆਪਾਂ ਕੱਲਾ ਹੁੰਦਾ, ਉਹਨੂੰ ਚੱਕ ਕੇ ਸਿੱਟਿਆ ਹੋਣਾ ਸੀ।
ਬਿਲਕੁਲ ਜੀ, ਬਿਲਕੁਲ।
ਸੋ ਆਪਾਂ ਉਸ ਜਾਬਤੇ ਨਾਲ ਵੀ ਰਹਿਣਾ ਤੇ ਨਾਲ ਆਪਦੇ ਹੱਕ ਦੀ ਗੱਲ ਵੀ ਨਹੀਂ ਛੱਡਣੀ।
ਠੀਕ ਹੈ ਜੀ, ਓਕੇ।
ਸੋ ਹੁਣ ਉਹ ਆ ਕੇ ਜਦੋਂ ਕਹਿ ਦੇਣਗੇ, ਫਿਰ ਚੱਕ ਲਾਂਗੇ। ਆਹ ਸਾਰੀਆਂ ਗੱਲਾਂ ਜੋ ਕਹੀਆਂ, ਕਾਪੀ ਵੀ ਤੇ ਨਾਲ ਕਹਿਣਾ ਵੀ, ਦੋਨੇ ਗੱਲਾਂ।
ਠੀਕ ਹੈ ਜੀ।
ਜਿਹੜਾ ਪਹਿਲਾਂ ਪੁਲਿਸ ਨੇ ਐਕਟ ਵੀ ਕੀਤਾ ਤਾਂ ਉਹ ਕੱਲਾ ਜਾਣ ਕੇ ਹੀ ਕਰਿਆ ਤਾ। ਜੋ ਸੱਚ ਹੈ ਜੀ।
ਇਹ ਜੋ ਹੋ ਰਿਹਾ, ਤੁਸੀਂ ਇਹ ਨਾ ਸੋਚਿਆ ਇਹ ਤੁਸੀਂ ਨਾ ਸੋਚਿਆ ਜੇ ਅਸੀਂ ਕਰਾ ਰਹੇ ਹਾਂ।
ਉਹਨਾਂ ਨੂੰ ਪਤਾ ਪੰਜਾਬ ਨਾਲ ਖੜਦਾ। ਆਏ ਉੱਥੇ ਤੇ ਇੱਕ ਗੱਡੀ 'ਚ ਉਤਰ ਗਿਆ। ਮੈਂ ਬਾਈ ਜੀ ਤੁਹਾਡਾ ਧੰਨਵਾਦ, ਤੁਸੀਂ ਮੇਰੀ ਜਾਨ ਬਚਾਈ।
ਇਹ ਪੰਜਾਬ ਹੈ, ਇਹਨੂੰ ਕਹਿੰਦੇ ਪੰਜਾਬ। ਹਾਂਜੀ, ਕਿ ਆਪਾਂ ਇੱਕ ਦੂਜੇ ਲਈ ਭੱਜ ਕੇ ਆਉਂਦੇ।
ਮੇਰੇ ਮੋਢਿਆਂ ਤੇ ਆ ਕੇ ਹੱਥ ਰੱਖੇ ਵੀ ਖੁਸ਼ਿੰਦਰ ਬਾਈ, ਅਸੀਂ ਜਾਣਦੇ ਹਾਂ ਤੈਨੂੰ। ਬਾਈ ਤੂੰ ਫੈਕਟਰੀ ਵਾਲਾ ਨਹੀਂ, ਅਸੀਂ ਜਾਣਦੇ ਹਾਂ ਤੈਨੂੰ।
ਕਿਹੜੀ ਉਹ ਜ਼ਮੀਨ?
ਸਤਿ ਸ੍ਰੀ ਅਕਾਲ।
ਮੈਨੂੰ ਮੁੰਡਿਆਂ ਨੇ ਬਾਰ-ਬਾਰ ਕਿਹਾ, ਕਹਿੰਦੇ ਬਾਈ ਤੂੰ ਸਾਡੇ ਲਈ ਬੋਲਦਾ, ਅਸੀਂ ਤੇਰੇ ਨਾਲ ਖੜੇ, ਤੈਨੂੰ ਛੱਡ ਕੇ ਨਹੀਂ ਜਾਂਦੇ।
ਗੁੱਡ।
ਮੇਰੇ ਨਾਲ ਤੁਰ ਕੇ ਬਾਈ ਜੀ ਥਾਣੇ ਨੂੰ ਗਏ ਆ ਬੰਦੇ। ਮੈਂ ਬਾਈ ਜੀ ਬਹੁਤ ਰਿਣੀ ਆ ਤੁਹਾਡਾ ਸਾਰਿਆਂ ਦਾ, ਬਹੁਤ ਧੰਨਵਾਦ ਆ।
ਬਟ ਜਾਣਾ ਉਦੋਂ ਹੈ ਜਦੋਂ ਇਹ ਦੋਨੇ ਗੱਲਾਂ ਹੋਣਗੀਆਂ, ਨਹੀਂ ਤਾਂ ਫਿਰ ਆਪਾਂ ਬੈਠੇ ਆਂ।
ਇੱਕ ਬੇਨਤੀ ਹੋਰ ਆ। ਹਾਂਜੀ, ਇੱਕ ਬੇਨਤੀ ਹੋਰ ਆ ਸੰਗਤ ਨੂੰ ਵੀ ਜਦੋਂ ਵੀ ਆਪਣੇ ਕਿਸੇ ਭਰਾ ਨਾਲ ਇਦਾਂ ਦੀ ਗੱਲ ਹੁੰਦੀ ਆ, ਆਪਸੀ ਵਖਰੇਵੇਂ ਛੱਡ ਕੇ ਇਕੱਠੇ ਹੋ ਜਾਓ, ਆਪਾਂ ਬਚੂਗੇ ਜੀ।
ਮੁੰਡੇ ਕਿੱਥੇ?
ਉਹ ਕਿੱਥੇ ਬਾਬਾ ਤਾਂ ਕਹਿ ਲੈਣਾ।
ਹੁਣ ਇਹਨਾਂ ਨੂੰ ਬਾਅਦ ਚ ਆਪਾਂ ਬੁਲਾਉਣੇ ਵੀ ਆ, ਇੱਕ ਵਾਰੀ ਹੋ ਜੇ ਗੱਲ ਪਹਿਲਾਂ। ਤਾਂ ਬਾਈ ਜੀ ਆਪਾਂ
ਆਪਣੇ ਭਾਈਆਂ ਨਾਲ ਇਦਾਂ ਹੀ ਇਕੱਠੇ ਹੋਇਆ ਕਰੀਏ ਆਪਾਂ, ਆਪਾਂ ਬਚਾ ਲੂੰਗੇ ਆਪਣੇ ਭਾਈਚਾਰੇ ਨਾਲ ਆਪਣੇ ਲੋਕਾਂ ਨੂੰ। ਨਹੀਂ ਤਾਂ ਇਹਨਾਂ ਕੋਲੋਂ ਰੋਜ਼ ਜਲੀਲ ਹੋ ਕੇ ਪਤਾ ਨਹੀਂ ਕਿੰਨੇ ਕੁ ਲੋਕ ਘਰਾਂ ਨੂੰ ਜਾਂਦੇ ਆ।
ਭਾਈ ਜੀ, ਐਂ ਇਕੱਠੇ ਹੋਣਾ ਭਾਜੀ, ਐਂ ਸਵਾਦ ਆਉਂਦਾ ਗੱਲ ਦਾ।
ਇੱਕ ਗੱਲ ਨਾ, ਇੱਕ ਗੱਲ ਮੈਂ ਬੈਠਿਆ ਹੋਇਆ ਕਹਿ ਰਿਹਾ ਸੀ, ਕਿਉਂਕਿ ਹੁਣ ਇਹ ਗੱਲ ਬਹੁਤ ਦੂਰ ਤੱਕ ਜਾਣੀ ਹੈ, ਮੈਂ ਇੱਕ ਗੱਲ ਕਹਿ ਦਿਆਂ, ਇਹਦਾ ਪਰਮਾਨੈਂਟ ਜੇ ਸੋਲੂਸ਼ਨ ਹੈ ਨਾ ਬਾਈ ਜੀ, ਇਹਦਾ ਪਰਮਾਨੈਂਟ ਸੋਲੂਸ਼ਨ ਇਹ ਹੈ ਕਿ ਜਿਹੜੀ ਇੱਕ ਪੁਲਿਸ ਕੰਪਲੇਂਟ ਅਥਾਰਟੀ ਸਾਡੇ ਕੋਲੇ ਬਣੀ ਹੋਈ ਆ, ਉਹਦੇ 'ਚ ਅਮੈਂਡਮੈਂਟ ਕਰਕੇ, ਸੋਧ ਕਰਕੇ ਉਹਨੂੰ ਐ ਬਣਾਇਆ ਜਾਵੇ ਕਿ ਜਦੋਂ ਵੀ ਕੋਈ ਇਹੋ ਜਿਹੀ ਗੱਲ ਹੋਵੇ ਤਾਂ ਆਪਾਂ ਉਹਦੀ ਕੰਪਲੇਂਟ ਉਸ ਕਮੇਟੀ 'ਚ ਕਰ ਸਕੀਏ ਤੇ ਉਦੋਂ ਬਾਅਦ ਉਹ ਕਮੇਟੀ ਇਹਨਾਂ ਨੂੰ ਦਿਸ਼ਾ ਨਿਰਦੇਸ਼ ਦੇਵੇ ਕਿ ਕਰੋ, ਔਰ ਇਹ ਥਾਣੇਦਾਰ ਐਸਐਸਪੀ ਲਈ ਨਹੀਂ, ਉਹਨਾਂ ਦੇ ਸਾਹਮਣੇ ਜਵਾਬਦੇਹ ਹੋਣ।
ਰੋਲ ਦੂਗੀ ਆਪਾਂ ਨੂੰ।
ਜੇ ਆਪਾਂ ਇਹ ਕਰ ਲਿਆ ਤਾਂ ਇੱਕ ਵੀ ਬੰਦੇ ਨੂੰ ਕਿਤੇ ਕੱਲੀ ਜਗ੍ਹਾ ਤੇ ਵੀ ਕੁਝ ਹੋਇਆ ਤਾਂ ਉਹ ਬੰਦਾ ਕੰਪਲੇਂਟ ਕਰੇ ਔਰ ਉਹ ਕਾਰਵਾਈ ਹੋਵੇ। ਪਰ ਉਸ ਕਮੇਟੀ 'ਚ ਸਿਵਲ ਬੰਦੇ ਹੋਣੇ ਚਾਹੀਦੇ ਆ, ਜਿਹੜੀ ਕਿ ਸੁਪਰੀਮ ਕੋਰਟ ਦੇ ਆਰਡਰ ਤੋਂ ਬਾਅਦ ਬਣਨ ਦੀ ਗੱਲ ਹੋਈ ਸੀ, ਹੁਣ ਉਹਦੇ 'ਚ ਹੈ ਨਹੀਂ।
ਹੈ ਨਹੀਂ ਆਪਣੇ ਬੰਦੇ।
ਆਪਾਂ ਜਿੰਨਾ ਚਿਰ ਇਹਨਾਂ ਗੱਲਾਂ ਨੂੰ ਵਧਾਂਗੇ ਨਹੀਂ ਤਾਂ ਆਪਾਂ ਰੋਕ ਨਹੀਂ ਪਾਵਾਂਗੇ। ਹਰ ਥਾਂ ਤੇ ਤਾਂ ਆਪਾਂ ਸਾਰੇ ਇਕੱਠੇ ਨਹੀਂ ਹੋ ਪਾਵਾਂਗੇ ਨਾ। ਜੋ ਧੱਕੇ ਹੁੰਦੇ ਬਾਈ ਜੀ, ਕਿਤੇ ਥਾਣਿਆਂ 'ਚ ਹੁੰਦੇ, ਕਿਤੇ ਕਿਤੇ ਹੋਰ ਹੁੰਦੇ ਆ, ਬਹੁਤ ਧੱਕੇ ਹੁੰਦੇ ਆ ਨਾ।
ਸਾਡੀਆਂ ਧੀਆਂ ਭੈਣਾਂ ਨੂੰ ਫੜ ਕੇ ਅੰਦਰ ਬੰਦ ਕਰ ਦਿੰਦੇ ਜੀ। ਸਾਡੇ ਮੁੰਡਿਆਂ ਤੇ ਪਤਾ ਨਹੀਂ ਕਿਹੜੀ ਕਿਹੜੀ ਧਾਰਾ ਲਾ ਕੇ, ਕਿਸੇ ਨੂੰ ਕਿਸੇ ਜੇਲ੍ਹ 'ਚ, ਕਿਸੇ ਨੂੰ ਕਿਸੇ ਜੇਲ੍ਹ 'ਚ, ਔਰ ਡਿਬਰੂਗੜ੍ਹ ਤੱਕ ਤਾਂ ਜੇਲ੍ਹਾਂ ਦਿਖਾਤੀਆਂ ਨਾ ਸਾਡੇ ਮੁੰਡਿਆਂ ਨੂੰ।
ਕਦੇ ਅੜ ਰਹੇ ਆਪਾਂ।
ਹਾਂਜੀ,
6 ਵਜੇ 5 ਵਜੇ ਅੜ ਰਹੇ ਆਪਾਂ। ਉਹ ਬੰਦਾ ਤਾਂ ਆਇਆ ਹੁਣ ਤੱਕ
ਨਹੀਂ। ਪਰਚਾ ਦਰਜ ਹੋਊਗਾ ਨਾ ਜੀ, ਜੇ ਨਹੀਂ ਆਇਆ ਤੇ ਉਹਦੀ ਅਰੈਸਟ ਪਊਗੀ, ਜਾਊਗਾ ਕਿੱਥੇ ਜੀ ਉਹ? ਹੁਣ ਤਾਂ ਪਰਚਾ ਦਰਜ।
ਆਪਾਂ ਇੰਤਜ਼ਾਰ ਕਰਦੇ ਹਾਂ ਜਿੰਨਾ ਚਿਰ ਉਹ ਆਉਂਦੇ ਆ ਬਾਈ ਜੀ, ਉਹੀ ਕਰ ਰਹੇ, ਜਿੰਨਾ ਚਿਰ ਉਹ ਪਰਚੇ ਦਾ ਦਿੰਦੇ ਨਹੀਂ ਤੇ ਸਾਰਾ ਕੁਝ ਖੁਦ ਬੋਲਦੇ ਨੇ।
10 ਮਿੰਟ ਚ ਆ ਰਿਹਾ ਦਾ ਮਤਲਬ ਕਾਰਨ
ਉਹ ਤੁਹਾਨੂੰ ਪ੍ਰਧਾਨ ਜੀ ਦੱਸ ਚੁੱਕੇ ਹੈਗੇ। ਹੁਣ ਜਿਹੜਾ ਹੈਗਾ ਉਹ ਜਿਹੜਾ
ਕੌਣ ਨਹੀਂ ਆਇਆ
ਤੇ ਹੁਣ ਦਰਖਾਸਤ ਲੈ ਲਈ, ਹੁਣ ਕਾਰਵਾਈ ਸੀ।
ਵੈਸੇ ਕਹਿੰਦਾ ਜੀ ਮਤਲਬ ਚੋਰ ਆ ਤਾਂ ਹੀ ਨਹੀਂ ਆਇਆ, ਇਹਦਾ ਮਤਲਬ ਤੁਸੀਂ ਬੁਲਾਇਆ ਵੀ ਤਾਂ ਵੀ ਨਹੀਂ ਆਇਆ।
ਗਲਤ ਆ।
ਅਸੀਂ ਪਤਾ ਕਿਉਂ ਕਹਿ ਰਹੇ ਹਾਂ? ਅਸੀਂ ਕਿਉਂ ਕਹਿ ਰਹੇ ਹਾਂ? ਇਹ ਲੋਕ ਇਨਫਲੂਐਂਸ ਵਾਲੇ ਹੁੰਦੇ ਨੇ। ਸਾਡੀ ਇੱਕੋ ਬੇਨਤੀ ਹੈ ਆ ਸਾਰਿਆਂ ਦੇ ਸਾਹਮਣੇ, ਮੈਂ ਕਹਿ ਰਿਹਾ ਹੱਥ ਜੋੜ ਕੇ, ਸਾਡੇ ਇਕੱਲੇ ਇਹਨਾਂ ਨਾਲ ਨਹੀਂ, ਜਿੰਨੇ ਸਾਡੇ ਟੀਮ ਵਾਲੇ ਬੰਦੇ ਨੇ, ਜਿਵੇਂ ਰੋਮਨ ਬਰਾੜ ਜੀਰੇ ਚ, ਉਹਨੂੰ ਵੀ ਧਮਕੀਆਂ ਆਈਆਂ, ਉਹਦੀ ਵੀ ਦਰਜ ਰਿਪੋਰਟ। ਜੇ ਅਸੀਂ ਤੁਹਾਨੂੰ ਧਮਕੀ ਨਹੀਂ ਦੇ ਰਹੇ, ਪਰ ਤੁਹਾਨੂੰ ਆਗਾਹ ਕਰ ਰਹੇ ਹਾਂ, ਜੇ ਕਾਰਵਾਈ ਨਾ ਹੋਈ ਅਸੀਂ ਇੱਥੇ ਹੀ ਪੰਜਾਬ ਨੂੰ ਸੱਦਾਂਗੇ। ਆ ਵੇਖੋ ਭਾਈ, ਅਸੀਂ ਆਪਦੇ ਵੱਲੋਂ ਤਿਆਰੀ ਰੱਖੀ ਕਿ ਐਂਬੂਲੈਂਸ ਤੇ ਜਾਵੇ।
ਹਾਂਜੀ।
ਅਸੀਂ ਜੇ ਨਾ ਹੋਇਆ ਬਾਈ ਜੀ, I don't want that ਕਿ ਤੁਸੀਂ ਇਹੋ ਜਿਹਾ ਕੁਝ ਕਰੋ, ਪਰ ਜੇ ਕਾਰਵਾਈ ਵੀ, ਕਿਉਂਕਿ ਉਹ ਨਿਰਪੱਖਤਾ ਨਾਲ ਹੋਵੇ ਨਾ, ਉਹਨਾਂ ਨੂੰ ਫੜਿਆ ਵੀ ਜਾਵੇ, ਅਰੈਸਟ ਕੀਤਾ ਜਾਵੇ।
ਆਏ ਨਹੀਂ ਹੈਗੇ, ਕਿਉਂ ਨਹੀਂ ਆਏ ਹੈਗੇ? ਜਿਨ੍ਹਾਂ ਨਾਲ ਸਿਕਿਉਰਿਟੀ ਗਾਰਡ ਮਿਲੇ ਵੇ ਨਾ, ਕਿਸੇ ਨੂੰ ਮਿਲੇ ਵੇ ਨਾ, ਅੱਧੇ ਬੰਦੇ ਦਾ ਸਮਾਨ।
ਠੀਕ ਹੈ ਜੀ।
ਰਸਤਾ ਘੇਰ
ਠੀਕ ਹੈ ਜੀ। ਉਹ ਤੋਂ ਇਲਾਵਾ ਜਿਹੜੀ ਬਣਦੀ ਆਪਾਂ ਤਫਤੀਸ਼ ਦੇ ਵਿੱਚ
ਨਹੀਂ, ਧਮਕੀਆਂ ਦਿੱਤੀਆਂ ਜਿਹੜੀਆਂ ਜੀ
ਜਨਾਬ, ਤਫਤੀਸ਼
ਧਮਕੀ ਬੋਲਤਾ ਇਹਨਾਂ ਨੇ।
ਦੇਖੋ ਜੀ, ਬੋਲਤਾ
ਤਫਤੀਸ਼ ਕਿੱਦਾਂ ਆਊਗਾ ਜੀ? ਹਥਿਆਰ ਇਹਨਾਂ ਨੂੰ ਦਿਖਾਇਆ।
ਇੱਕ ਧਮਕੀ, ਇੱਕ ਹੋ ਗਿਆ ਧਮਕੀਆਂ ਦਾ ਜੀ, ਇੱਕ ਗਾਲੀ ਗਲੋਚ ਦਾ।
ਜੋ ਦਰਖਾਸਤ ਲਿਖ ਕੇ ਦਿੱਤੀ ਗਈ ਹੈ,
ਕਹਿ ਤਾਂ ਸੀਗਾ ਜੀ।
ਠੀਕ ਹੈ,
ਜੋ ਦਰਖਾਸਤ
ਦਰਖਾਸਤ ਲਿਖ ਕੇ ਦੇ, ਠੀਕ ਹੈ,
ਜੋ ਕਾਪੀ ਦੇ
ਆਪਾਂ ਲੈ ਕੇ
ਹੁਣੇ ਲੈ ਲੈਣੇ, 1.5 ਘੰਟੇ ਲੈ ਕੇ ਹੀ ਜਾਣਾ। Thank you very much. ਅਸੀਂ ਖੁਦ ਖਿਲਾਉਣੇ, don't worry, don't worry, ਅਸੀਂ ਖੁਦ ਖਿਲਾਉਣੇ।
ਐਪਲੀਕੇਸ਼ਨ ਦਿੱਤੀ ਉਹਦੀ
ਇੱਕ ਮਿੰਟ, ਬੇਨਤੀ ਇਹ ਹੈ ਜੀ, ਹੁਣ ਆਪਾਂ ਧਰਨਾ ਚੱਕਦੇ ਹਾਂ।
ਅਸੀਂ ਨਹੀਂ, ਪਹਿਲਾਂ ਪਰਚਾ ਦਰਜ ਕਰ ਦਿਓ ਤੁਸੀਂ, ਆ ਕਰਕੇ ਅਸੀਂ ਉੱਠ ਜਾਂਗੇ। ਰਿਸੀਵਿੰਗ ਦੇ ਦਿਓ, ਰਿਸੀਵਿੰਗ ਦੇ ਦਿਓ।
ਤੁਸੀਂ ਪਰਚਾ ਦਰਜ ਕਰ ਲਓ, ਅਸੀਂ ਇੱਕ ਸੈਕਿੰਡ ਨਹੀਂ ਬਲਕਿ ਗੱਡੀਆਂ ਵੀ ਕੱਢਾਂਗੇ।
ਵੀ ਆ ਧਰਨਾ ਹੁਣ ਚੱਕਿਆ ਜਾਵੇ
ਓਕੇ,
ਕਰੋ ਜੀ ਕਾਰਵਾਈ।
ਜਿਹੜਾ ਆਮ ਲੋਕਾਂ ਨੂੰ ਜਿਹੜਾ ਹੈਗਾ।
ਮੈਂ ਇੱਕ ਮਿੰਟ ਬਾਈ ਜੀ, ਇੱਕ ਮਿੰਟ, ਮੈਂ ਤੁਹਾਡੀ ਓਨੀ ਨਿਮਰਤਾ ਨਾਲ ਮੈਂ ਤੁਹਾਨੂੰ ਇੱਕ ਜਵਾਬ ਦੇ ਰਿਹਾ ਬਾਈ ਜੀ। ਜੇ ਕੋਈ ਹੰਗਾਮੀ ਹਾਲਤ 'ਚ ਕੋਈ ਕਾਰਵਾਈ, ਕੋਈ ਘਟਨਾ ਹੁੰਦੀ ਹੈ, ਤੁਸੀਂ ਪਰਚਾ ਦਰਜ ਨਹੀਂ ਕਰਦੇ? ਕਰਦੇ ਹਨ ਤਾਂ ਉਹ ਕਰ ਲਓ, ਅਸੀਂ ਉੱਠ ਜਾਂਗੇ। ਬਸ ਆਹੀ ਬੇਨਤੀ ਸਾਡੀ, ਹੋਰ ਅਸੀਂ ਕੋਈ ਖਲਲ ਨਹੀਂ ਪਾ ਰਹੇ। ਐਂਬੂਲੈਂਸ ਆਉਂਦੀ ਹੈ, ਅਸੀਂ ਬੰਦੇ ਨੂੰ ਭੇਜਦੇ ਹਾਂ, ਸਾਰੇ ਸਾਡੇ ਬੰਦੇ ਉਹ ਡਿਊਟੀ ਨਿਭਾ ਰਹੇ ਨੇ, ਇੱਕ ਥਾਂ ਤੇ ਗੜਬੜ ਨਹੀਂ ਹੋ ਰਹੀ ਆਮ ਬੰਦੇ ਨੇ ਸਾਰੇ।
ਬਲਕਾਰ ਸਿੰਘ ਮਾਵੀ ਸਰਪੰਚ ਸਾਹਿਬ ਪਹੁੰਚੇ ਹੋਏ ਨੇ।
ਬੱਚਾ ਨਾਲ ਆ ਜੀ ਮੇਰੇ ਬੱਚਾ।
ਮੈਂ ਕਿਹਾ ਬਾਈ ਜੀ ਸਭ ਕਢਾ ਦਿਆਂਗੇ ਮਾੜਾ, ਤੁਸੀਂ ਜਿੰਨੀ ਜਲਦੀ ਦਰਜ ਕਰੋਗੇ ਅਸੀਂ ਉਨੀ ਜਲਦੀ ਉੱਠਾਂਗੇ। ਤੁਸੀਂ ਆਫੀਸਰਸ ਨਾਲ ਉੱਤੇ ਗੱਲ ਕਰ ਲਓ। ਮੈਂ ਤੁਹਾਨੂੰ ਇੱਕ ਸਾਡੇ ਵੱਲੋਂ ਕਹਿ ਦਿਓ ਜੇ ਮੈਂ ਡੀਐਸਪੀ ਸਾਹਿਬ ਨੂੰ ਕਹਿਤੀ ਹੈ, ਇੱਥੇ ਬਾਕੀ ਵੀ ਆਉਣਗੇ ਸਾਰੇ, ਔਰ ਇਹ ਸਾਰੀ ਸੜਕ ਦੂਰ ਤੱਕ ਜਾਮ ਹੋਊਗੀ ਜੇ ਕਾਰਵਾਈ ਨਾ ਕੀਤੀ ਗਈ।
ਐਸਐਚਓ ਸਾਹਿਬ ਕਰ ਦੋ ਬਾਈ ਕਾਰਵਾਈ।
ਨਹੀਂ, ਬਿਲਕੁਲ ਕਰਾਂਗੇ ਜੀ।
ਬਸ ਤੁਸੀਂ ਇੱਕ ਵਾਰੀ ਪਰਚਾ ਦਰਜ ਕਰੋ, ਆਪਾਂ ਜਲਦੀ ਉੱਠ ਕੇ ਬਸ ਪਲੀਜ਼ ਉੱਤੇ ਗੱਲ ਕਰ ਲਓ, ਫਿਰ ਤੁਹਾਨੂੰ ਦੱਸ ਦਿਓ ਜੋ ਵੀ ਹੈ।
ਕਰ ਲੈਣਾ, ਮੈਂ ਗੱਲ ਕਰ ਲਵਾਂ ਜੀ।
Just take your time.